ਬੰਦਾ ਕਿਸੇ ਡਾਕਟਰ ਸਿਆਣੇ ਦੇ ਕੋਲ ਗਿਆ ਹੋਵੇ, ਉਹਦੀ ਦਵਾਈ ਲੈ ਦਵਾਈ ਲੈ ਕੇ ਨਾ ਆਵੇ, ਉਹਦੀ ਗੱਲ ਮੰਨੇ ਨਾ, ਤੇ ਡਾਕਟਰ ਵੀ ਆਖੇਗਾ, ਸੱਜਣਾ ਤੂੰ ਰਾਜੀ ਨਹੀਂ ਹੋ ਸਕਦਾ, ਤੂੰ ਤੰਦਰੁਸਤ ਨਹੀਂ ਹੋ ਸਕਦਾ, ਦਵਾਈ ਤਾਂ ਤੇਰੀ ਇੱਥੇ ਪਈ ਰਹਿ ਗਈ, ਦਵਾਈ ਤਾਂ ਤੂੰ ਲੈ ਕੇ ਨਹੀਂ ਗਿਆ, ਤੂੰ ਪਰਹੇਜ਼ ਤਾਂ ਰੱਖਿਆ ਨਹੀਂ ਹੈ। ਇਸ ਕਰਕੇ ਗੁਰਮੁਖੋ ਆ ਰਹੇ ਹਾਂ ਵੱਡੇ ਰੂਪ ਦੇ ਵਿੱਚ, ਪਰ ਜੇ ਗੁਰੂ ਤੋਂ ਉਪਦੇਸ਼ ਨਾ ਨਾ ਲੈ ਕੇ ਗਏ, ਜੇ ਗੁਰੂ ਕੇ ਬਚਨ ਘਰ ਦੇ ਵਿੱਚ ਝੋਲੀ ਦੇ ਵਿੱਚ ਪਾ ਕੇ ਘਰ ਤੱਕ ਨਾ ਲੈ ਕੇ ਗਏ, ਤੇ ਇਹ ਰੌਣਕ ਮੇਲਾ ਹੀ ਬਣ ਕੇ ਰਹਿ ਜਾਏਗਾ। ਆਖੋ ਸਤਿਨਾਮ ਸ਼੍ਰੀ ਔਰ ਅਰਦਾਸ ਕਰੀਏ ਕਿ ਪਾਤਸ਼ਾਹ ਜੇ ਚੱਲ ਕੇ ਆਏ ਆ, ਜੇ ਸਾਨੂੰ ਇਹ ਸਮਾਂ ਮਿਲਿਆ ਹੈ, ਵੈਸੇ ਕਲਯੁਗੀ ਇਹ ਬਿਰਤੀ ਹੈ, ਕਲਯੁਗ ਦਾ ਦੌਰ ਹੈ, ਬੜਾ ਔਖਾ ਹੈ ਜੀ, ਆਖਣ ਔਖਾ ਸਾਚਾ ਨਾਉ, ਪਰ ਜੇ ਸਤਿਗੁਰਾਂ ਨੇ ਬਖਸ਼ਿਸ਼ ਕਰ ਹੀ ਦਿੱਤੀ ਹੈ, ਸੁਭਾਗ ਬਣ ਹੀ ਗਿਆ ਹੈ, ਪਰ ਅਰਦਾਸ ਵੀ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਿਓ ਸਾਡਾ ਮਨ ਟਿਕ ਜਾਵੇ।
ਵਾਹਿਗੁਰੂ। ਨਾ।